ਉਹੀ ਬੁੱਧ ਦੀ ਫਿਲਾਸਫੀ ਉਹਨਾਂ ਨੇ ਆਖਰਕਾਰ ਚਲਾਈ ਆ। ਮੈਂ ਤਾਂ ਬੁੱਧ ਦੀ ਗੱਲ ਵੀ ਲਿਆਉਣੀ ਕਿਉਂਕਿ ਤੁਹਾਡੇ ਦਿਮਾਗ 'ਚ ਜਿਹੜਾ ਵਹਿਮ ਪਿਆ, ਬੁੱਧ ਵੱਖਰਾ ਸੀ, ਰਵਿਦਾਸ ਵੱਖਰਾ ਸੀ, ਬਾਬਾ ਸਾਹਿਬ ਦਾ ਮਿਸ਼ਨ ਵੱਖਰਾ ਆ, ਇਹ ਵੱਖਰਾ ਨਹੀਂ ਸੀ। ਸਿੱਖ ਧਰਮ ਵੱਖਰਾ ਸੀ, ਵੱਖਰਾ ਨਹੀਂ ਸੀ। ਸਿੱਖ ਧਰਮ ਵਿੱਚੋਂ ਕਿੱਦਾਂ ਨਿਕਲ ਰਿਹਾ ਹੈਗਾ, ਕਵਰੇਜ ਕਰਨਾ ਬਹੁਤ ਜ਼ਰੂਰੀ ਆ। ਉਹ ਬੁੱਧ ਦੀ ਫਿਲਾਸਫੀ ਹੁਣੇ ਗੁਰੂ ਅਡਾਪਟ ਕੀਤੀ, ਫੈਲਾ ਰਹੇ ਆ, ਸਿਰਫ ਇੱਕ ਮਨੂਵਾਦ ਨੂੰ ਖਤਮ ਕਰਨ ਲਈ, ਬ੍ਰਾਹਮਣਵਾਦ ਨੂੰ ਖਤਮ ਕਰਨ ਲਈ। ਬ੍ਰਾਹਮਣ ਨੂੰ ਨਹੀਂ ਕਹਿ ਰਹੇ, ਕਿਉਂਕਿ ਗੁਰੂ ਰਵਿਦਾਸ ਤਾਂ ਕਹਿ ਰਿਹਾ ਹਿੰਦੂਆਂ ਸੇ ਕਰ ਦੋਸਤੀ, ਮੁਸਲਮਾਨ ਸੇ ਪਿਆਰ, यही कह रहा है ना। ਬੇਗਮਪੁਰਾ ਸ਼ਹਿਰ ਕੋ ਨਾਉ ਨਾ ਦੁੱਖ ਦੋ ਦੁੱਖ ਦੂਰ ਨਾ ਨਾਉ। ਕਿਸ ਤਰ੍ਹਾਂ ਦੀ ਗੱਲ ਕਰ ਰਹੇ ਆ ਕਿ ਅਸੀਂ ਲੋਕ ਇਸ ਤਰ੍ਹਾਂ ਦਾ ਭਾਰਤ ਦੇਸ਼ ਚਾਹੁੰਦੇ ਆ, ਐਸਾ ਬੇਗਮਪੁਰਾ। ਬੇਗਮਪੁਰਾ ਕੋਈ ਸ਼ਹਿਰ ਨਹੀਂ, ਬੇਗਮ, ਗਮਾਂ ਤੋਂ ਬਿਨਾਂ ਸ਼ਹਿਰ, ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋਵੇ, ਜਿੱਥੇ ਕੋਈ ਤਕਲੀਫ ਨਾ ਹੋਵੇ, ਜਿੱਥੇ ਕੋਈ ਇੱਕ ਇਨਸਾਨ ਦੂਸਰੇ ਇਨਸਾਨ ਨੂੰ ਇਹ ਨਾ ਕਹੇ ਕਿ ਛੋਟਾ ਵੱਡਾ। ਇਸ ਤਰ੍ਹਾਂ ਦਾ ਬੇਗਮ, ਦੁੱਖਾਂ ਤੋਂ ਰਹਿਤ, ਤਕਲੀਫਾਂ ਤੋਂ ਰਹਿਤ, ਜਾਤ ਪਾਤ ਤੋਂ ਰਹਿਤ ਮੈਂ ਭਾਰਤ ਦੇਸ਼ ਚਾਹੁੰਨਾ, ਜਿੱਥੇ ਬਾਹਰੋਂ ਹਿੰਦੂ ਆ ਗਏ ਉਹ ਵੀ ਸਾਡੇ ਭਰਾ ਆ, ਮੁਸਲਮਾਨ ਆ ਗਏ ਉਹ ਵੀ ਸਾਡੇ ਭਰਾ, ਕਿਉਂਕਿ ਇਹ ਬਾਹਰੋਂ ਆਏ ਆ ਤੇ ਅਸੀਂ ਰਲ ਮਿਲ ਕੇ ਰਹੀਏ, ਪਰ ਜਾਤ ਪਾਤ ਨੂੰ ਖਤਮ ਕਰਨਾ। ਹੁਣ ਉਹ ਜਿਹੜੀ ਫਿਲਾਸਫੀ ਆ, ਗੁਰੂ ਨਾਨਕ ਦੇਵ ਜੀ ਉਮਰ ਦੇ ਵਿੱਚ ਛੋਟੇ ਆ ਇਹਨਾਂ ਤੋਂ, ਇਹਨਾਂ ਸੰਤਾਂ ਨਾਲ ਬੜੀ ਯਾਰੀ ਪਈ ਉਹਨਾਂ ਦੀ, ਇਹੀ ਫਿਲਾਸਫੀ ਨੂੰ ਉਹਨਾਂ ਨੇ ਅਡਾਪਟ ਕੀਤਾ ਤੇ ਆਪਣੇ ਪੇ ਨੂੰ ਛੱਡ ਗਏ ਜਿਹੜੇ ਉਹਨਾਂ ਦੇ ਜੰਜੂ ਪਾ ਰਹੇ ਸੀ, ਕਿਉਂਕਿ ਖੱਤਰੀਆਂ ਦਾ ਭਾਰ ਪੈਦਾ ਹੋਇਆ। ਉਹ ਕਹਿੰਦੇ ਮੈਂ ਨਹੀਂ ਜੰਜੂ ਪਾਉਣੇ, ਕਿਹੜੇ ਜੰਜੂ ਮੇਰੇ ਪਾਈ ਜਾਂਦੇ ਆ, ਇਹਨਾਂ ਨੂੰ ਛੱਡੋ ਪਰੇ, ਮੈਂ ਸੰਤਾਂ ਦੀ ਗੱਲ ਸੁਣਨੀ ਆ। ਸੰਤਾਂ ਦੀ ਉਹੀ ਗੱਲ, ਉਹੀ ਬੁੱਧ ਬਾਣੀ ਗੁਰੂ ਨਾਨਕ ਦੇਵ ਨੇ ਸਾਰੇ ਜਾ ਜਾ ਆਪੇ ਫੈਲਾਤੀ, ਬਾਲੇ ਤੇ ਮਰਦਾਨੇ ਨਾਲ ਲੈ ਕੇ। ਹੁਣ ਉਹੀ ਬਾਣੀ ਜਿਹੜੀ ਹੈਗੀ ਆ, ਮੇਰਾ ਦਸਮ ਪਿਤਾ ਫੈਲਾ ਰਿਹਾ। ਦਸਮ ਪਿਤਾ ਕਿੱਦਾਂ ਫੈਲਾ ਰਿਹਾ? ਬਿਹਾਰ ਦੇ ਵਿੱਚ ਪੈਦਾ ਹੋਇਆ, ਬਿਹਾਰ ਦੇ ਵਿੱਚ ਬੋਧ ਗਿਆ ਆ, ਬੋਧ ਗਿਆ ਦੇ ਟਰੀ ਥੱਲੇ ਬੈਠ ਕੇ ਭਗਵਾਨ ਬੁੱਧ ਐਨਲਾਈਟਡ ਹੋਏ ਆ, ਔਰ ਗੋਬਿੰਦ ਸਿੰਘ ਤੇ ਆਲਰੇਡੀ ਉਹ ਜਿਹੜੀ ਫਿਲਾਸਫੀ ਆ ਲਾਗੂ ਕਰਦੀ ਆ। ਭਾਰਤ ਨੂੰ ਫੇਰ ਮੁੜ ਕੇ ਬੁੱਧਮਈ, ਭਾਰਤਮਈ, ਖਾਲਸਮਈ ਦੇਸ਼ ਬਣਾਉਣਾ ਚਾਹੁੰਦੇ ਆ, ਮਨੂਵਾਦ ਨੂੰ ਖਤਮ ਕਰਨਾ ਚਾਹੁੰਦੇ ਆ। ਮਨੂਵਾਦ ਨੂੰ ਖਤਮ ਕਰਨਾ ਚਾਹੁੰਦੇ ਆ ਤਾਂ ਗੁਰੂ ਗੋਬਿੰਦ ਸਿੰਘ ਨੇ, ਵੈਰੀ ਵੈਰੀ ਇੰਪੋਰਟੈਂਟ ਤੁਹਾਡੇ ਸਾਰਿਆਂ ਵਾਸਤੇ, ਤੁਹਾਨੂੰ ਇਹਦਾ ਕੋਈ ਪਤਾ ਨਹੀਂ, ਗੁਰੂ ਗੋਬਿੰਦ ਸਿੰਘ ਖਾਲਸਮਈ ਦੇਸ਼ ਕੋਲੋਂ ਕੁਝ ਨਹੀਂ ਬਣਾ ਕੇ ਗਏ। ਸਿੱਖ ਸ਼ਬਦ ਉਹਨਾਂ ਨੇ ਹੁਣ ਉਹਨੇ ਕਿਹਾ ਵੀ ਬੁੱਧ ਤੋਂ ਲੋਕੀ ਇਹਨੇ ਡਿਸਟਰੋਏ ਕਰ ਦਿੱਤਾ ਜਾਂ ਕਿੱਦਾਂ ਇਹਨੂੰ ਮੁੜ ਕੇ ਕਿੱਦਾਂ ਲਿਆਉਣਾ। ਬੁੱਧ ਦੇ ਵਿੱਚ ਜਿਹੜਾ ਪੰਜ ਸ਼ੀਲ ਹੈ, ਜੇ ਇਸ ਕਿਸੇ ਮੇਰੇ ਭਰਾ ਨੇ ਦੀਕਸ਼ਾ ਲਈ ਆ ਨਾ ਜਾਂ ਬੁੱਧ ਦੀ ਫਿਲਾਸਫੀ ਪੜ੍ਹੀ ਆ, ਉਹਨੂੰ ਜ਼ਰੂਰ ਪਤਾ ਪੰਜ ਸ਼ੀਲ ਕੀ ਹੁੰਦੇ ਆ। ਪੰਜ ਸ਼ੀਲ ਦੇ ਵਿੱਚ ਸਿੱਖਾ ਸ਼ਬਦ ਆਉਂਦਾ। ਪਾਣਾ ਤੀ ਪਾਤਾ ਬੇਰਮਣੀ ਸਿੱਖਾ ਪਦਨ ਸਮਾਦਿਆਮੀ, ਆਦਿ ਨਿਦਾਨਾ ਬੇਰਮਣੀ ਸਿੱਖਾ ਪਦਨ ਸਮਾਦਿਆਮੀ, ਕਾ ਮੇਸੂ ਮਿਸਾਚਾਰਾ ਬੇਰਮਣੀ ਸਿੱਖਾ ਪਦਨ ਸਮਾਦਿਆਮੀ, ਮੂਸਾ ਬਾਧਾ ਬੇਰਮਣੀ ਸਿੱਖਾ ਪਦਨ ਸਮਾਦਿਆਮੀ।
ਇਹ ਜਿਹੜੀਆਂ ਗੱਲਾਂ, ਮੈਂ ਚੋਰੀ ਨਹੀਂ ਕਰੂੰਗਾ, ਮੈਂ ਝੂਠ ਨਹੀਂ ਬੋਲਾਂਗਾ, ਮੈਂ ਵਿਭਚਾਰ ਨਹੀਂ ਕਰਾਂਗਾ, ਮੈਂ ਨਸ਼ੇ ਪੱਤਿਆਂ ਤੋਂ ਰਹਿਤ ਰਵਾਂਗਾ। ਇਹ ਪੰਜਾਂ ਸ਼ੀਲਾਂ ਦੇ ਵਿੱਚ ਜਿਹੜੇ 2500 ਸਾਲ ਪਹਿਲਾਂ ਲਿਖੇ ਗਏ ਪਾਲੀ ਭਾਸ਼ਾ ਦੇ ਵਿੱਚ, ਇਹਦੇ ਵਿੱਚ ਸਿੱਖਾ ਸ਼ਬਦ ਆਉਂਦਾ, ਜਿੱਥੋਂ ਗੁਰੂ ਗੋਬਿੰਦ ਸਿੰਘ ਨੇ ਸਿੱਖ ਸ਼ਬਦ ਮੁੜ ਕੇ ਭਾਰਤ ਦੀ ਧਰਤੀ ਤੇ ਫੈਲਾਇਆ। ਤੁਹਾਡਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ। ਇਸ ਕਰਕੇ ਬੁੱਧ ਕਿੱਦਾਂ ਸਿੱਖ ਤੋਂ ਅਲੱਗ ਹੋ ਸਕਦਾ? ਸੈਕੰਡ ਪੁਆਇੰਟ, ਸਾਰਨਾਥ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਪੈਦਾ ਹੋਏ ਆ ਕਾਂਸ਼ੀ ਦੀ ਧਰਤੀ ਤੇ, ਕਾਂਸ਼ੀ ਦੇ ਉੱਤੋਂ ਜਿੱਥੇ ਨਾ ਸ਼੍ਰੀ ਗੋਵਰਧਨਪੁਰ ਗੁਰਦੁਆਰਾ ਜਨਮ ਸਥਾਨ, ਉੱਥੋਂ 15 ਮਿੰਟ ਦਾ ਰਾਸਤਾ ਸਾਰਨਾਥ ਆ। ਸਾਰਨਾਥ ਦੇ ਵਿੱਚ ਜਦੋਂ ਭਗਵਾਨ ਬੁੱਧ ਬੋਧ ਗਿਆ ਦੇ ਵਿੱਚ ਅਨਲਾਈਟਡ ਹੋਏ ਆ, ਜਦੋਂ ਗਿਆਨ ਦਾ ਪਤਾ ਲੱਗਿਆ ਤਾਂ ਹੁਣ ਉਹ ਕਹਿੰਦੇ ਵੀ ਗਿਆਨ ਦਾ ਤਾਂ ਭੰਡਾਰ ਅੰਦਰ ਗਿਆ, ਦੱਸਾਂ ਕਿਹਨੂੰ? ਸਮਝ ਨਹੀਂ ਆਉਂਦੀ ਰੌਲੀ ਕਿੱਦਾਂ ਪਾਵਾਂ ਵੀ ਇਹ ਮੂਰਖ ਲੋਕਾਂ ਦੇ ਤਾਂ ਦਿਮਾਗ ਦੇ ਵਿੱਚ ਬ੍ਰਾਹਮਣਵਾਦ ਬੈਠਾ ਭਰਿਆ ਰੱਬ ਦੇ ਨਾਲ, ਇਹਨਾਂ ਨੂੰ ਕਿੱਥੋਂ ਸਮਝ ਆਜੂ ਇੰਨੀ ਗਿਆਨ ਦੀ ਗੱਲ। ਹੁਣ ਤੜਫ ਰਹੇ ਆ, ਦੇਖ ਲੈ ਜਾ ਰਿਹਾ ਵੀ ਦੱਸਾਂ ਕਿੱਥੋਂ। ਜਿਹੜੇ ਪੰਜ ਭਿਕਸ਼ੂ, ਪੰਜ ਜਿੱਦਾਂ ਰਿਸ਼ੀ ਜਦੋਂ ਭਗਵਾਨ ਬੁੱਧ ਘਰ ਛੱਡ ਕੇ ਗਏ ਆ ਤਾਂ ਉਹਨਾਂ ਨੂੰ ਮਿਲੇ ਸੀ ਰਾਸਤੇ ਵਿੱਚ, ਉਹੀ ਰਾਸਤੇ ਵਿੱਚ ਉਹ ਫੇਰ ਮਿਲ ਗਿਆ, ਕਿਉਂਕਿ ਉਹ ਕਹਿੰਦੇ ਸੀ ਤੂੰ ਜਾ ਤੇ ਅਸੀਂ ਭਗਤੀ ਇੱਥੇ ਹੀ ਕਰਨੀ ਆ। ਉਹਨਾਂ ਨੂੰ ਹੁਣ ਭਗਤੀ ਦਾ ਸ਼ੌਂਕ ਸੀ। ਉਹ ਜਿਹੜੇ ਭਿਕਸ਼ੂ ਆ, ਉਹ ਪੰਜ ਭਿਕਸ਼ੂਆਂ ਨੂੰ ਸਾਰ ਜਦੋਂ ਮਿਲ ਗਏ, ਉਹਨਾਂ ਨੂੰ ਇਕੱਠੇ ਕਰਕੇ ਕਹਿੰਦੇ ਆ ਜਾਓ, ਇਹ ਜੋ ਮੈਂ ਦੇਖ ਕੇ ਆਇਆ ਤੁਹਾਨੂੰ ਦੱਸਾਂ। ਤੇ ਸਾਰਨਾਥ ਦੀ ਧਰਤੀ ਤੇ ਬੈਠ ਕੇ ਡੀਅਰ ਪਾਰਕ ਦੇ ਵਿੱਚ, ਹਿਰਨਾਂ ਦੀ ਪਾਰਕ ਆ ਉੱਥੇ, ਅੱਜ ਵੀ ਹੈਗੀ ਆ, ਖੰਡਰ ਪਏ ਆ, ਉੱਥੇ ਪੰਜਾਂ ਪਿਆਰਿਆਂ ਨੂੰ ਉਹ ਨਾਮਦਾਨ ਦਿੱਤਾ। ਉਹ ਅਨਲਾਈਟਡ ਦੀ ਗੱਲ ਦੱਸੀ ਵੀ ਮੈਂ ਭਗਤੀ ਕੀਤੀ ਤਾਂ ਮੈਨੂੰ ਆਹ ਮਿਲਿਆ, ਤਾਂ ਇਹ ਤੁਸੀਂ ਵੀ ਕਰਕੇ ਦੇਖੋ, ਹੋ ਸਕਦਾ ਤੁਸੀਂ ਇਹ ਤੋਂ ਵੀ ਵੱਧ ਸਿੱਖ ਜਾਓ। ਤਾਂ ਇਹਨੂੰ ਸਾਰੇ ਉੱਤਰ ਨਾਰਥ ਪੂਰਬ ਪੱਛਮ ਦੇ ਵਿੱਚ ਸਾਰੇ ਜਿੱਦਾਂ ਦੱਖਣ ਦੇ ਵਿੱਚ ਇਹਨੂੰ ਫੈਲਾ ਦਿਓ, ਕਿਉਂਕਿ ਦੁਨੀਆ ਗੁੰਮਰਾਹ ਹੋ ਚੁੱਕੀ ਹੈ। ਔਰ ਉਹ ਪੰਜ ਪਿਆਰੇ ਮੇਰੇ ਦਸਮ ਪਿਤਾ ਨੇ ਫੇਰ ਸਾਜ ਦਿੱਤੇ, ਉਹਦਾ 2500 ਸਾਲ ਪਹਿਲਾਂ ਹੀ ਸਾਜੇ ਗਏ ਆ ਬਈ, ਤੇ ਗੁਰੂ ਗੋਬਿੰਦ ਸਿੰਘ ਜੀ ਫੇਰ ਸਾਜ ਰਹੇ ਆ। ਨਵੀਂ ਗੱਲ ਤਾਂ ਨਹੀਂ ਕਰ ਗਿਆ ਕੋਈ, ਪੁਰਾਣੀ ਨੂੰ ਦੁਬਾਰਾ ਕਰ ਦਿਆਂਦਾ। ਤੁਸੀਂ ਸਬੱਬੀ ਇਕੱਠੇ ਹੋਏ ਆ, ਤੁਹਾਡੇ ਮੈਂ ਦਿਮਾਗ 'ਚ ਪਾਉਣਾ ਚਾਹੁੰਦੀ ਆ, ਮੈਂ ਬਾਰ-ਬਾਰ ਨਹੀਂ ਆਉਣਾ, ਨਹੀਂ ਆਇਆ ਜਾਂਦਾ। ਹਰ ਰੋਜ਼ ਖਾਂਦੇ ਆ, ਹਰ ਰੋਜ਼ ਪੀਂਦੇ ਆ, ਹਰ ਰੋਜ਼ ਸੌਂਦੇ ਆ, ਪਰ ਮੈਨੂੰ ਇਹ ਨਹੀਂ ਪਤਾ ਕਿ ਹਾਲ ਦਾ ਟਾਈਮ ਦੇ ਪੈਸੇ ਦੇਣੇ ਹੁੰਦੇ ਆ। ਇਹ ਮੈਂ ਤੁਹਾਡੇ ਘਰ ਵੀ ਕਿੱਡ ਲਾ ਸਕਦੀ, ਮੇਰੇ ਭਰਾ ਕਈ ਮੈਨੂੰ ਮਿਲਣਗੇ ਨਹੀਂ। ਇਸ ਤੋਂ ਬਾਅਦ ਹੁਣ ਕੇਸਰੀ ਰੰਗ ਦਾ ਆ ਗਿਆ। ਕੇਸਰੀ ਰੰਗ ਤਾਂ ਭਗਵਾਨ ਬੁੱਧ ਆਲਰੇਡੀ ਦੇ ਗਏ, ਗੁਰੂ ਗੋਬਿੰਦ ਸਿੰਘ ਨੇ ਫੇਰ ਕੇਸਰੀ ਰੰਗ ਦੇ ਦਿੱਤਾ, ਉਹ 'ਚ ਹੀ ਲਪੇਟ ਦਿੱਤਾ ਸਾਨੂੰ ਵੀ ਇੱਕੋ ਹੀ ਰੰਗ, ਇੱਕ ਚ ਹੀ ਰੰਗੇ ਹੋਣਾ ਚਾਹੀਦਾ, ਕੋਈ ਜਾਤ ਪਾਤ ਨਹੀਂ, ਖਾਲਸਾ ਖਾਲਸ ਦੇ ਤੁਸੀਂ ਪਿਓਰ ਹੈ, ਨੋ ਕਾਸਟ ਨੋ ਨਥਿੰਗ, ਕੁਝ ਨਹੀਂ ਹੈਗਾ। ਉਸ ਤੋਂ ਬਾਅਦ ਮਾਰਸ਼ਲ ਆਰਟ ਭਗਵਾਨ ਬੁੱਧ ਤੋਂ ਆਇਆ ਸੀ। ਆ ਹਿੰਸਾ ਦੀ ਗੱਲ ਕਰਦੇ ਆ, ਜਦੋਂ ਭਿਕਸ਼ੂ ਨਹੀਂ ਸਾਰੇ ਮਾਰਨੇ ਸ਼ੁਰੂ ਕਰ ਦਿੱਤੇ ਤਾਂ ਉਹਨੇ ਫਿਰ ਮਾਰਸ਼ਲ ਆਰਟ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਗੱਲ ਕੀਤੀ ਆ ਕਿ ਅਸੀਂ ਕਿੱਦਾਂ ਬਚਾਅ ਕਰਨਾ ਆਪਣਾ। ਹੁਣ ਉਹ ਜਿਹੜੇ ਪ੍ਰੋਟੈਕਟ ਕਰ ਗਿਆ, ਫੇਰ ਉਹਨੇ ਹਥਿਆਰ ਨਹੀਂ ਚੱਕਿਆ, ਮਾਰਸ਼ਲ ਆਰਟ। ਮਾਰਸ਼ਲ ਆਰਟ ਹੁਣ ਗੁਰੂ ਗੋਬਿੰਦ ਸਿੰਘ ਫੇਰ ਦੇ ਰਿਹਾ ਕਿ ਜ਼ਮਾਨਾ ਬਦਲ ਗਿਆ, ਇਹ ਲੋਕ ਆਪਣੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਵੀ ਤਲਵਾਰ ਫੜਾਉਣੀ ਪੈਣੀ ਆ, ਜੇ ਹੁਣ ਕੋਈ ਮਾਰਨੀ ਆ ਗਿਆ, ਇਹ ਬੰਦੇ ਚਾਰ ਆ, ਉਹ ਬੰਦੇ ਹਜ਼ਾਰਾਂ, ਮੈਂ ਕਿਸੇ ਦੀ ਤਾਂ ਗਰਦਨ ਲਾਉਣਗੇ। ਉਹ ਨਹੀਂ ਕਿਰਪਾਨ ਫੜਾ ਦਿੱਤੀ ਤਾਂ ਹੁਣ ਤਾਂ ਕਿਰਪਾਨ ਨਾਲ ਵੀ ਨਹੀਂ ਗੱਲ ਚੱਲਦੀ ਐ, ਫੇਰ ਕਿਰਪਾਨਾਂ ਪਾ ਕੇ ਤੁਰੀ ਫਿਰਦੇ ਆ, ਦਿਮਾਗ ਖਰਾਬ ਹੋ ਗਿਆ ਇਹਨਾਂ ਦਾ। ਓਏ ਹੁਣ ਤਾਂ ਸਿੱਧੀਆਂ ਮਝਾਇਲਾਂ ਚੱਲਦੀਆਂ, ਕਿਰਪਾਨ ਉੱਥੇ ਕੀ ਕਰੂਗੀ? ਹੁਣ ਤਾਂ ਨਵੇਂ ਬਾਬੇ ਦੀ ਗੱਲ ਸੋਚਣੀ ਪੈਣੀ ਆ ਵੀ ਮਝਾਇਲ ਨੂੰ ਮਝਾਇਲ ਨਾਲ ਕਿੱਦਾਂ ਮਾਰਨਾ। ਹੁਣ ਮੀਡੀਆ ਮਾਰਦਾ, ਹੁਣ ਤੁਸੀਂ ਮੀਡੀਆ ਤੇ ਕਰ ਸਕਦੇ ਆ। ਹੁਣ ਉਹ ਮੀਡੀਆ ਤੇ ਕੰਮ, ਉਹ ਲੋਕ ਜੋ ਆਪਣਾ ਮੀਡੀਆ ਆਪਣੀ ਜਾਤ ਫੈਲਾਈ ਜਾ ਰਹੇ ਆ, ਤੁਹਾਡੀ ਡਿਊਟੀ ਬਣਦੀ ਆ। ਮੇਰਾ ਭਰਾ ਬੜਾ ਅੱਛਾ ਗਾ ਕੇ ਗਿਆ ਕਿ ਅਸੀਂ ਆਪਣੇ ਆਪ ਨੂੰ ਕਿੱਦਾਂ ਗਾ ਕੇ ਬੋਲ ਕੇ ਆਪਣੇ ਆਪ ਨੂੰ ਉੱਚਾ ਕਰਨਾ। ਬਾਕੀਆਂ ਦੀਆਂ ਗੱਲਾਂ ਸਾਰੀਆਂ ਛੱਡ ਦਿਓ, ਸਾਰੇ ਧਰਮ ਇੱਕ ਪਾਸੇ ਖੂੰਜੇ ਤੇ ਲਾ ਦਿਓ, ਸਾਰੇ ਲੋਕਾਂ ਨੂੰ ਖੂੰਜੇ ਤੇ ਲਾ ਦਿਓ। ਗੱਲ ਕਰਨੀ ਤਾਂ ਸਿਰਫ ਉਸ ਭਾਰਤੀ ਸਮਾਜ ਦੀ, ਉਸ ਦਲਿਤ ਸਮਾਜ ਦੀ ਕਰੋ ਜਿਹਨੇ ਕਦੀ ਰਾਜ ਕਰਨਾ ਹੈ। ਜਿਹੜਾ ਤੁਹਾਡਾ ਰਹਿਬਰ ਤੁਹਾਨੂੰ ਕੁਝ ਦੇ ਗਿਆ ਹੈ ਨਾ ਲਿਖ ਕੇ, ਜਿਹੜਾ ਤੁਹਾਡਾ ਰਹਿਬਰ ਸਾਨੂੰ ਕੁਝ ਕਹਿ ਗਿਆ, ਉਹਦਾ ਕਰਜ਼ਾ ਤੁਹਾਡੇ ਸਿਰ ਤੇ, ਉਹਨੂੰ ਲਾਹ ਜਾਓ। ਹਿੰਦੂ ਕੋਡ ਬਿੱਲ ਕੀ ਕਹਿ ਰਿਹਾ ਹੈਗਾ? ਔਰਤ ਦੀ ਆਜ਼ਾਦੀ ਕੀ ਆ? ਵੋਟ ਪਾਉਣ ਦਾ ਹੱਕ, ਪੜ੍ਹਨ ਦਾ ਹੱਕ, ਪ੍ਰਾਪਰਟੀ ਰੱਖਣ ਦਾ ਹੱਕ, ਡਾਈਵੋਰਸ ਦੇਣ ਦਾ ਹੱਕ, ਤਲਾਕ ਲੈਣ ਦਾ, ਜਿਹੜਾ ਤੁਹਾਨੂੰ ਕਿਤੇ ਨਹੀਂ ਸੀਗਾ 1950 ਤੋਂ ਪਹਿਲਾਂ। 1950 ਤੋਂ ਬਾਅਦ ਬਾਬਾ ਸਾਹਿਬ ਦੀ ਬਦੌਲਤ ਤੁਹਾਨੂੰ ਮਿਲਿਆ। ਤੇ ਤੁਹਾਡਾ ਗੁਰੂ ਤਾਂ ਸਿਰਫ ਇੱਕੋ ਹੀ ਹੈ, ਕਿ ਹੋਰ ਕੋਈ ਗੁਰੂ ਨਹੀਂ ਹੈਗਾ। ਔਰਤ ਦਾ ਦੁਨੀਆ ਤੇ ਗੁਰੂ ਹੈ ਤੇ ਸਿਰਫ ਇਹ ਗੁਰੂ ਹੈ, ਔਰਤ ਦਾ ਗੁਰੂ। ਉਸ ਤੋਂ ਪਹਿਲਾਂ ਗੁਰੂ ਸੀ ਤੇ ਉਹ ਗੁਰੂ ਸੀ ਜਿਹਨੇ ਔਰਤਾਂ ਨੂੰ ਸੰਘ ਚ ਮਿਲਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਨੂੰ ਸਿਰਫ ਨਾਲ ਪਤਾਸੇ ਘੋਲਣ ਲਈ ਲਾਇਆ ਸੀ। ਅੱਜ ਵੀ ਸਿੱਖੀ ਦੇ ਵਿੱਚੋਂ ਪਾੜਾ ਕਿ ਹਰਮੰਦਰ ਸਾਹਿਬ ਦੇ ਵਿੱਚ ਔਰਤਾਂ ਕੀਰਤਨ ਨਹੀਂ ਕਰ ਸਕਦੀਆਂ ਤੇ ਨਾ ਜਥੇਦਾਰਨੀਆਂ ਇਦਾਂ ਉਹ ਹੋ ਸਕਦਾ ਹੈਗਾ ਸਿਸਟਮ, ਕਿਉਂਕਿ ਔਰਤ ਨੂੰ ਹੋਕਾ ਦਿੰਦੇ ਆ, ਮਾਨਸ ਕੀ ਜਾਤ ਕੇ ਪਹਿਚਾਨ ਉਹ ਔਰਤਾਂ ਬਰਾਬਰ ਹੈ, ਉਹ ਹੋ ਗਿਆ ਫਲਾਨਾ ਹੋ ਗਿਆ, ਧਰਮ ਸਭ ਤੋਂ ਵਧੀਆ, ਧਰਮ ਦਾ ਬੇੜਾ ਹੀ ਗਰਕ ਕਰ ਦਿੱਤਾ ਇਹਨਾਂ ਨੇ, ਕਿਉਂਕਿ ਉਹ ਬੁੱਧ ਦਾ ਧਰਮ ਸੀ। ਜਾਤ ਪਾਤ ਲਿਖਣ ਨਾਲ ਜਾਂ ਇਦਾਂ ਨਹੀਂ ਬੰਦ ਹੋਣੀ। ਜਦੋਂ ਤੁਸੀਂ ਰੂਲਰ ਬਣ ਗਏ, ਰਾਜੇ ਬਣ ਗਏ, ਤਾਂ ਤੁਸੀਂ ਇੱਕ ਕਾਸਟਲੈਸ ਜਾਤ ਪਾਤ ਤੋਂ ਰਹਿਤ ਸੁਸਾਇਟੀ ਬਣਾ ਸਕਦੇ ਆ। ਫਿਰ ਲੋ ਬਾਹਮਣ ਵੀ ਆ ਕੇ ਮੱਥਾ ਟੇਕਦੇ ਭੈਣ ਜੀ ਨੂੰ, ਹੁਣ ਭੈਣ ਜੀ ਜੈ ਭੀਮ ਕਹਿੰਦੇ ਆ ਨਾ, ਤੇ ਵੈਨਕੂਵਰ ਚ ਬਾਹਮਣ ਮੈਨੂੰ ਜੈ ਭੀਮ ਕਹਿੰਦੇ ਆ, ਤੇ ਮੇਰੇ ਜੱਟ ਭਰਾ ਵੀ ਮੈਨੂੰ ਜੈ ਭੀਮ ਕਹਿੰਦੇ, ਜਿਹੜੀ ਮੇਰੀ ਅੰਡਰਸਟੈਂਡਿੰਗ ਮੰਨਦੇ ਆ, ਜਿਹੜੇ ਸਹੀ ਬੁੱਧੀਜੀਵੀ ਮਾਨਵ ਕੀ ਜਾਤ ਸਭ ਇੱਕੋ ਪਹਿਚਾਨ ਹੋ ਵਾਲੇ ਲੜਕੇ ਆ। ਕਿ ਸਕੂਲਾਂ ਦੀ ਉਹਨਾਂ ਨੇ ਕਿਹਾ ਇਹਨਾਂ ਨੂੰ ਮਾਰੋ ਵੀ ਨਾ, ਬ੍ਰਾਹਮਣ ਦੀ ਸੋਚ ਜਾਂ ਹਾਈ ਕਲਾਸਾਂ ਦੀ ਸੋਚ, ਉਹ ਕਹਿੰਦੇ ਇਹਨਾਂ ਨੂੰ ਮਾਰੋ ਨਾ ਕਿਉਂਕਿ ਕਾਨੂੰਨ ਬਾਹਰਲੀ ਕੰਟਰੀ ਦਾ ਵੀ ਆ ਗਿਆ ਤਾਂ ਸਾਨੂੰ ਸਜ਼ਾ ਦੇ ਦੇਣੀ ਆ, ਇਹਨਾਂ ਨੂੰ ਕਹੋ ਵੀ ਨਾ ਕੁਛ। ਕਹਿੰਦੇ ਮਾਰਨਾ ਚੁੱਪ ਕਰਕੇ ਉੱਥੋਂ ਮਾਰੋ ਜਿੱਥੋਂ ਸਦਾ ਹੀ ਮਰ ਜਾਣਾ। ਤੁਹਾਡੇ ਸਕੂਲਾਂ ਦੇ ਵਿੱਚ 5-500 ਗਰੀਬਾਂ ਦਾ ਚੂੜਿਆਂ ਚਮਾਰਾਂ ਦਾ ਬੱਚਾ ਪੜ੍ਹਨ ਜਾ ਰਿਹਾ, ਤਾਂ ਇੱਕ ਉੱਥੇ ਟੀਚਰ ਆ ਊੜਾ ਵੀ ਨਹੀਂ ਆਉਂਦਾ ਉਹਨਾਂ ਨੂੰ, ਤਾਂ ਕੀ ਤੁਸੀਂ ਕਿਸੇ ਨਾਲ ਗੱਲ ਕਰ ਲਓਗੇ? ਤੇ ਜਿਹੜੇ ਅਮੀਰ ਆ, ਜਿਹੜੇ ਆਪਣੇ ਨੂੰ ਹਾਈ ਕਲਾਸ ਕਹਿਣ ਲੱਗ ਪਏ ਆ ਹੁਣ ਕੱਲ੍ਹ ਦੇ ਸ਼ੂਦਰ ਜਾਂ ਹੋਰ ਸਾਰੇ ਕਸ਼ੱਤਰੀਆ this and that, ਉਹ ਬਈ ਪੈਸਾ ਕੋਲ ਆ, ਇੱਕ ਜ਼ਮੀਨ ਦਾ ਟੁਕੜਾ ਵੇਚ ਦੇਣ ਤਾਂ ਕਰੋੜਾਂ ਰੁਪਈਆ ਆ ਜਾਂਦਾ। ਉਹ ਆਪਣੇ ਨਿਆਣੇ ਅਮਰੀਕਾ ਇੰਗਲੈਂਡ 'ਚ ਪੜ੍ਹਾ ਰਹੇ ਆ। ਫਰਕ ਆ ਗਿਆ ਨਾ ਤੁਹਾਡੇ 'ਚ? ਤੁਸੀਂ ਉਹਨਾਂ ਦੀਆਂ ਟੋਇਲਟਾਂ ਸਾਫ਼ ਕਰਨ ਵਾਲੇ, ਤੁਸੀਂ ਉਹਨਾਂ ਦੇ ਖੇਤਾਂ 'ਚ ਕੰਮ ਕਰਨ ਵਾਲੇ, ਤੁਸੀਂ ਰਹਿ ਗਏ। ਹੁਣ ਇਹਦੇ ਬਾਰੇ ਤੁਸੀਂ ਸੋਚ ਵਿਚਾਰ ਕਰਨੀ ਆ ਕਿ ਉਸ ਧਰਤੀ ਤੇ ਰਾਜ ਲਿਆ ਕੇ ਤੁਸੀਂ ਸਕੂਲ ਆਪਣੇ ਬਣਾ ਸਕਦੇ ਆ, ਉਸ ਧਰਤੀ ਤੇ ਇੱਥੋਂ ਪੈਸਾ ਭੇਜ ਕੇ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਅਸੀਂ ਇੱਥੇ ਵੀ ਦਿਹਾੜੀ ਮੈਨ ਆ, ਅਸੀਂ ਕਿਸੇ ਨੂੰ 100 ਭੇਜ ਸਕਦੇ, 2 ਭੇਜ ਸਕਦੇ, ਤੋਂ ਵੱਧ ਨਹੀਂ ਕਰ ਸਕਦੇ। ਲੇਕਿਨ ਉਹਦੇ ਲਈ ਸਾਨੂੰ ਜੱਦੋ ਜਹਿਦ ਜਿਹੜੀ ਕਰਨੀ ਪੈਣੀ ਆ, ਉਸ ਜੱਦੋ ਜਹਿਦ ਨੂੰ ਉਹਦੇ ਲਈ ਤੁਸੀਂ ਹੁਣ ਸੋਚ ਵਿਚਾਰ ਕਰਨੀ ਆ। ਇਹ ਪ੍ਰੋਗਰਾਮ ਤਾਂ ਬਹੁਤ ਸਫਲ ਹੈ। ਇੱਕ ਵਾਰੀ ਫੇਰ ਜਾਂਦਿਆਂ ਜਾਂਦਿਆਂ ਬਹੁਤ ਕੁਝ ਤੁਹਾਨੂੰ ਕਹਿ ਦਿੱਤਾ, ਬੜਾ ਕੁਝ ਉਹ ਮੈਂ ਸੌਰੀ, ਜਿਹੜਾ ਮੇਰਾ ਲੈਕਚਰ ਸੀ ਇਹਨੂੰ ਪੜ੍ਹ ਕੇ ਦੇਖੋ, ਇਹ ਕਿਸ ਤਰ੍ਹਾਂ ਦਾ ਲੈਕਚਰ ਸੀ, ਟੋਟਲੀ ਡਿਫਰੈਂਟ। ਮੇਰਾ ਲੈਕਚਰ ਬਹੁਤ ਵੱਖਰਾ ਸੀ, ਪਰ ਮੇਰਾ ਲੈਕਚਰ ਜੋ ਮੇਰੇ ਭਰਾ ਦੇ ਗਏ ਆ ਹਨਾ, ਇਹ ਗੱਲਾਂ ਕਹਿ ਗਏ ਸੀ, ਇਹਨਾਂ ਗੱਲਾਂ ਨੂੰ ਮੈਂ ਸਿਰਫ ਐਕਸਪਲੇਨ ਕੀਤਾ ਕਿਉਂਕਿ ਹੁਣ ਇਹ ਤੁਹਾਡੇ ਪੱਲੇ ਪੈ ਜਾਣੀਆਂ। ਉਹ ਗੱਲ ਕਹਿ ਗਏ, ਮੈਨੂੰ ਤਾਂ ਪਤਾ ਗੱਲ ਦਾ, ਤੁਹਾਨੂੰ ਪਤਾ ਨਹੀਂ, ਤੁਹਾਨੂੰ ਸਮਝ ਨਹੀਂ ਆਉਣੀ। ਉਹ ਗੱਲਾਂ ਮੈਂ ਐਕਸਪਲੇਨ ਇਸ ਕਰਕੇ ਕਰ ਦਿੱਤੀਆਂ ਕਿਤੇ ਤੁਸੀਂ ਥਿੜਕ ਨਾ ਜਾਵੋ। ਬੁੱਧ 'ਚ, ਗੁਰੂਆਂ 'ਚ, ਬਾਬਾ ਸਾਹਿਬ ਤੇ ਸਿੱਖੀ 'ਚ ਕੋਈ ਫਰਕ ਨਹੀਂ, ਲੇਕਿਨ ਉਹਨੂੰ ਅਡਾਪਟ ਕਿੱਦਾਂ ਕਰਨਾ ਤੁਹਾਡਾ ਕੰਮ ਹੈ। ਬਾਬਾ ਸਾਹਿਬ ਨੂੰ ਅੱਜ ਤੋਂ ਗੁਰੂ ਮੰਨਣਾ ਸ਼ੁਰੂ ਕਰ ਦੋ, ਇਸ ਤੋਂ ਬਿਨਾਂ ਸਾਡਾ ਨਾ ਕੋਈ ਗੁਰੂ ਆ ਤਾਂ ਨਾ ਕੋਈ ਹੋਣਾ। ਉਹ ਤਾਂ ਸਾਡੇ ਸਤਿਗੁਰੂ ਸੀ, ਸਤਿਗੁਰੂ ਸਾਡੇ ਪੈਦਾ ਹੋਏ ਆ ਵਿੱਚੋਂ ਸਾਨੂੰ ਨਾਲ ਲਾ ਗਏ।